ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ ਪਹੁੰਚ ਗਏ ਜੀ ਇਸ ਟਾਈਮ ਬਾਰਡਰ ਪਾਰ ਕਰਕੇ ਪਾਕਿਸਤਾਨ ਵਿੱਚ।
ਜਿਹੜੇ ਨਹੀਂ ਬੁਲਾਉਣ ਦੇ ਉਹ ਆਈ।
ਤੇ ਦੇਖੋ, ਇਹ ਭਾਈ ਸਾਹਿਬ ਹੋਣਿਆਂ ਦੀ
ਬੈਠੋ ਭਾਜੀ, ਬੈਠੋ ਬੈਠੋ।
ਬਹੁਤ ਗਰਮ ਦੇਸ਼ਾਂ।
ਇਹ ਭਾਈ ਸਾਹਿਬ ਡਰਾਈਵਰ ਨੇ ਜਿਹੜੇ ਸਾਨੂੰ ਲੈ ਕੇ ਜਾ ਰਹੇ ਨੇ ਪਾਕਿਸਤਾਨ ਦੇ, ਔਰ ਬਹੁਤ ਸੋਹਣਾ ਇਹਨਾਂ ਨੇ welcome ਕੀਤਾ, ਔਰ ਬਾਈ ਉਹ ਜਿਹੜੇ ਡਿਊਟੀ ਵਾਲੇ ਆ, ਉਹਨਾਂ ਨੇ ਵੀ ਬਹੁਤ ਸੋਹਣਾ welcome ਕੀਤਾ।
ਮਾਤਾ ਜੀ ਬੈਠੋ,
ਤੇ ਸਾਡੇ ਨਾਲ ਸੰਗਤ ਹੈ ਇੱਥੇ। ਅਮ ਪਹਿਲਾ ਜੱਥਾ ਮਤਲਬ ਕਿ ਜੇ ਕਹੇ ਜੀ ਨੌ ਗਿਆਰਾਂ ਦੋ ਹਜ਼ਾਰ ਚੌਵੀ ਦਾ ਹੈ। ਤੇ ਆ ਚੱਲ ਵੀ ਹੁਣ ਗੱਡੀ, ਤੇ ਆ ਬੱਸ ਵੀ ਖੜੀ ਹੈ।
ਸੋਹਣਿਆ।
ਸਤਿ ਸ਼੍ਰੀ ਅਕਾਲ। ਤੇ ਬੜਾ ਆਨੰਦ ਆ ਰਿਹਾ ਹੈ। ਆ ਦੇਖੋ, ਇਹ ਇੱਥੇ ਇਹ ਤੁਹਾਨੂੰ ਮੈਂ ਆਪਣੇ YouTube channel ਰਾਹੀਂ ਪੂਰੀ ਜਾਣਕਾਰੀ ਦੇਵਾਂਗਾ ਆਪਣੀ ਯਾਤਰਾ ਦੀ ਵੀ ਕਿਵੇਂ ਦੀ ਹੈ, ਗਾਂਹ ਕਿਵੇਂ ਜਾਣਾ ਕਿਸੇ ਨੇ। ਤੇ ਬੜਾ ਵਧੀਆ ਲੱਗਿਆ, ਇਹਨਾਂ ਨੇ ਕੋਈ ਬਹੁਤੀ ਪੁੱਛਗਿੱਛ ਨਹੀਂ ਕੀਤੀ ਸਾਡੇ ਤੋਂ।
ਹਜੇ ਜਾਣਾ।
ਤੇ ਅਸੀਂ ਜਾ ਰਹੇ ਹਾਂ ਗਾਹਾਂ, ਦੇਖੋ ਅੱਗੇ ਕੀ ਹੈ। ਤੇ ਮਗਰ welcome ਬਹੁਤ ਵਧੀਆ ਕੀਤਾ ਇਹਨਾਂ ਨੇ। ਠੀਕ ਹੈ, ਅੱਗੇ ਮੈਂ ਤੁਹਾਨੂੰ ਅੱਗੇ ਦੀ ਜਾਣਕਾਰੀ ਦੇਵਾਂਗਾ। Thank you.